ਵੀਰ ਜੀ, ਇਹ ਸੰਸਥਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਇਹ ਪੂਰੇ punjab ਦੇ ਵਿੱਚ, ਦੇਸ਼ਾਂ ਪ੍ਰਾਂਤਾਂ ਦੇ ਵਿੱਚ, ਹਰ ਖੇਤਰ ਦੇ ਵਿੱਚ ਜਾ ਕੇ ਇਹ ਉਪਰਾਲਾ ਕਰਦੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਭਟਕੀ ਹੋਈ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ ਜੋੜਿਆ ਜਾਵੇ। ਤੇ ਉਸੇ ਲੜੀ ਦੇ ਤਹਿਤ ਪੂਰੇ punjab ਦੇ ਵਿੱਚ ਜਿੱਥੇ ਵੀ ਗੁਰਮਤਿ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਜਿਹੜੀ ਇੱਦਾਂ ਦੀ ਪ੍ਰਦਰਸ਼ਨੀ ਲਾਈ ਜਾਂਦੀ ਹੈ, ਗੁਰਮਤਿ ਲਿਟਰੇਚਰ ਦੀ ਪ੍ਰਦਰਸ਼ਨੀ ਲਾਈ ਜਾਂਦੀ ਹੈ। ਵੱਖ-ਵੱਖ ਅਦਾਰਿਆਂ ਦੇ ਵਿੱਚ ਜਾ ਕੇ ਜਿਹੜੀ ਹੈ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਦੇ ਸੈਮੀਨਾਰ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਨੈਤਿਕ ਸਿੱਖਿਆ ਦੇ ਇਮਤਿਹਾਨ ਲਏ ਜਾਂਦੇ ਨੇ। 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਲੈ ਕੇ ਸਮਰਪਿਤ ਤਕਰੀਬਨ 50,000 ਦਾ ਜਿਹੜਾ ਸੀ ਉਹ ਸਾਡੇ ਬੱਚਿਆਂ ਦੇ ਵੱਲੋਂ, ਸਾਡੀ ਸੰਸਥਾ ਵੱਲੋਂ ਬੱਚਿਆਂ ਦਾ ਪੇਪਰ ਲਿਆ ਗਿਆ ਤੇ ਬੜੀ ਸ਼ਿੱਦਤ ਦੇ ਨਾਲ, ਬੜੇ ਚਾਅ ਦੇ ਨਾਲ ਬੱਚਿਆਂ ਨੇ ਸ਼ਮੂਲੀਅਤ ਕਰਕੇ ਤੇ ਉਹ ਗੁਰ ਇਤਿਹਾਸ ਦੇ ਨਾਲ ਜੁੜਨਾ ਕੀਤਾ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਇਹ ਸੰਸਥਾ ਹਮੇਸ਼ਾ ਹੀ ਇਹ ਸੋਚ ਨੂੰ ਲੈ ਕੇ ਚੱਲਦੀ ਹੈ ਵੀ ਜਿੱਥੇ ਕਮੀ ਰਹਿੰਦੀ ਹੈ, ਅਸੀਂ ਉੱਥੇ ਜਾ ਕੇ ਪਹੁੰਚ ਕਰਦੇ ਹਾਂ ਤੇ ਕਿਸੇ ਵੀ ਰੂਪ ਦੇ ਵਿੱਚ, ਲਿਟਰੇਚਰ ਰੂਪ ਦੇ ਵਿੱਚ ਹੋਵੇ, ਇਤਿਹਾਸ ਰੂਪ 'ਚ ਹੋਵੇ, ਸੈਮੀਨਾਰ ਰੂਪ 'ਚ ਹੋਵੇ, ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ ਤੇ ਵੱਧ ਤੋਂ ਵੱਧ ਗੁਰਮਤਿ ਦੇ ਨਾਲ, ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ।
ਕਿੰਨਾ ਸਮਾਂ ਹੋ ਗਿਆ ਉਪਰਾਲਾ ਕਰਦੇ? ਸਹਿਯੋਗ ਕਿੱਦਾਂ ਦਾ ਹੁੰਦਾ ਹੈ? ਕਿਉਂਕਿ ਖਰਚਾ ਵੀ ਆਉਂਦਾ ਹੈ, ਆਉਣਾ ਜਾਣਾ ਹੈ, ਸੰਗਤਾਂ ਨੇ ਦੇ ਲਈ ਤੁਸੀਂ ਇਹ ਕਿਤਾਬਾਂ ਲੈ ਕੇ ਆਉਣੀਆਂ ਨੇ, ਆਪ ਵੀ ਆਉਣਾ ਹੈ, ਇਹ ਬਹੁਤ ਸਾਰਾ ਖਰਚਾ ਹੁੰਦਾ ਹੈ ਇਹਨਾਂ ਉਪਰਾਲਿਆਂ ਪਿੱਛੇ। ਉਹ ਕਿਸ ਤਰੀਕੇ ਨਾਲ ਸੰਭਵ ਹੁੰਦਾ ਹੈ?
ਇਹ ਵੀਰ ਜੀ ਸੰਸਥਾ 1972 ਤੋਂ ਆਰੰਭ ਹੋਈ ਸੀ ludhiana ਤੋਂ। ਇਹ ਸੰਸਥਾ ਪੜਾਅ ਦਰ ਪੜਾਅ ਚੱਲਦੀ। ਇਹ ਜਿੰਨੇ ਵੀ ਤੁਸੀਂ ਆ ਵੀਰ ਦੇਖ ਰਹੇ ਜੇ ਨਾ, ਇਹ ਸਾਰੇ ਦੇ ਸਾਰੇ ਵੀਰ ਨਿਸ਼ਕਾਮ ਸੇਵਾ ਕਰਦੇ ਨੇ। ਕੋਈ ਆਪੋ ਆਪਣੇ ਖੇਤਰ ਫੀਲਡ ਦਾ ਮਾਹਰ ਹੈ। ਇਹ ਡਾਕਟਰ ਸਾਹਿਬ ਨੇ, ਇਹ ਆਪਣੀ ਕਿਰਤ ਕਰਦੇ ਨੇ। ਇਹ ਵੀ ਡਾਕਟਰ ਸਾਹਿਬ ਨੇ, ਦਾਸ ਦੀ ਕਥਾ ਦੀ ਸੇਵਾ ਹੈ। ਇਹ ਆਪਣੀ ਨੇਕ ਕਮਾਈ ਦਾ ਦਸਵੰਧ ਕੱਢ ਕੇ ਤੇ ਉਹ ਥਾਂ ਪਰ ਥਾਂ ਆਪਣੇ ਪੱਲਿਓਂ ਤੇਲ ਲਾ ਲਾ ਕੇ ਅਸੀਂ ਜਿਹੜਾ ਇਹ ਸੰਸਥਾਵਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ।
ਸਾਥੀਓ, ਜਿੱਥੇ ਕਿ ਪੂਰੀ ਦੁਨੀਆ ਭਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ, ਸਾਲਾਨਾ ਜੋੜ ਮੇਲੇ ਲੱਗੇ ਹੋਏ ਨੇ, ਉੱਥੇ ਇੱਕ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਤਰਫ ਜਿਹੜੇ ਚਾਂਪਾਂ ਦੇ ਲੰਗਰ ਲੱਗੇ ਹੋਏ ਹੈ, ਜਿਹੜੀ ਵਿਦੇਸ਼ੀ ਆਈਟਮਾਂ ਹੁੰਦੀਆਂ ਨੇ ਖਾਣ ਵਾਲੀਆਂ, ਉਹਨਾਂ ਦੇ ਲੰਗਰ ਲੱਗੇ ਹੋਏ ਹੈ ਤੇ ਇੱਕ ਤਰਫ ਕਿਤਾਬਾਂ ਦਾ ਲੰਗਰ ਲੱਗਾ ਹੋਇਆ ਹੈ। ਉੱਧਰ ਦੀ ਭੀੜ ਤੇ ਇੱਧਰ ਦੀ ਭੀੜ ਦੱਸਦੀ ਹੈ ਕਿ ਅੱਜ ਨੌਜਵਾਨੀ ਕਿਹੜੇ ਰਸਤੇ ਤੇ ਹੈ। ਜਦੋਂ ਕਿਤਾਬਾਂ, ਜਿਹੜਾ ਸਾਹਿਤ ਹੈ, ਜਿਹੜੀ ਜਾਣਕਾਰੀ ਹੈ, ਜਿਹੜੀ ਗੁਰਬਾਣੀ ਨਾਲ ਜੋੜਨ ਵਾਲੀਆਂ ਕਿਤਾਬਾਂ ਨੇ, ਅੱਜ ਉਹਨਾਂ ਸਟਾਲਾਂ ਦੇ ਉੱਪਰ ਇੱਕ ਵੀ ਵਿਅਕਤੀ ਮੌਜੂਦ ਨਹੀਂ ਹੈ। ਜਿਹੜੀ ਫ੍ਰੀ ਸਾਹਿਤ ਮਿਲ ਰਿਹਾ, ਜਿਹੜਾ ਫ੍ਰੀ ਗਿਆਨ ਮਿਲ ਰਿਹਾ ਹੈ, ਉੱਥੇ ਭੀੜ ਨਹੀਂ ਹੈ, ਲੇਕਿਨ ਜਿੱਥੇ ਚਾਂਪਾਂ ਮਿਲ ਰਹੀਆਂ ਨੇ, ਉੱਥੇ ਲੋਕ 2-2 ਘੰਟੇ ਲਾਈਨਾਂ 'ਚ ਲੱਗ ਕੇ ਜਿਹੜਾ ਉਹ ਸਮਾਨ ਲੈਣ ਲਈ, ਉਹ ਜਿਹੜਾ ਖਾਣ ਪੀਣ ਦੇ ਲਈ ਇੰਤਜ਼ਾਰ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਤਸਵੀਰਾਂ ਇਹ ਨੌਜਵਾਨੀ ਜਿਹੜੇ ਰਸਤੇ ਤੇ ਹੈ ਉਹਦੀਆਂ ਨੇ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਲੰਗਰ ਲਗਾਇਆ, ਉਪਰਾਲਾ ਕੀਤਾ, ਕਿਉਂਕਿ ਉਹਨਾਂ ਨੇ ਤਾਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ। ਉਸ ਦਾ ਫਾਇਦਾ ਕਿੱਦਾਂ ਲੈਣਾ ਹੈ, ਉਸ ਨੂੰ ਸਫਲ ਕਿੱਦਾਂ ਕਰਨਾ ਹੈ, ਸਾਡੇ ਫਰਜ਼ ਨੇ। ਬਾਈ ਜੀ, ਪਹਿਲਾਂ ਫਤਿਹ ਸਾਂਝ ਪਾਈਏ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਪਹਿਲਾਂ ਆਪਣੇ ਬਾਰੇ ਦੱਸਿਓ ਤੇ ਇਹ ਕਿਹੜੀ ਸੰਸਥਾ ਵੱਲੋਂ ਉਪਰਾਲਾ ਹੈ?
ਵੀਰ ਜੀ, ਇਹ ਸੰਸਥਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਇਹ ਪੂਰੇ punjab ਦੇ ਵਿੱਚ, ਦੇਸ਼ਾਂ ਪ੍ਰਾਂਤਾਂ ਦੇ ਵਿੱਚ, ਹਰ ਖੇਤਰ ਦੇ ਵਿੱਚ ਜਾ ਕੇ ਇਹ ਉਪਰਾਲਾ ਕਰਦੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਭਟਕੀ ਹੋਈ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ ਜੋੜਿਆ ਜਾਵੇ। ਤੇ ਉਸੇ ਲੜੀ ਦੇ ਤਹਿਤ ਪੂਰੇ punjab ਦੇ ਵਿੱਚ ਜਿੱਥੇ ਵੀ ਗੁਰਮਤਿ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਜਿਹੜੀ ਇੱਦਾਂ ਦੀ ਪ੍ਰਦਰਸ਼ਨੀ ਲਾਈ ਜਾਂਦੀ ਹੈ, ਗੁਰਮਤਿ ਲਿਟਰੇਚਰ ਦੀ ਪ੍ਰਦਰਸ਼ਨੀ ਲਾਈ ਜਾਂਦੀ ਹੈ। ਇਸ ਸੰਸਥਾ ਜਿਹੜੀ ਹੈ ਵੱਖ-ਵੱਖ ਅਦਾਰਿਆਂ ਦੇ ਵਿੱਚ ਜਾ ਕੇ ਜਿਹੜੀ ਹੈ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਦੇ ਸੈਮੀਨਾਰ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਨੈਤਿਕ ਸਿੱਖਿਆ ਦੇ ਇਮਤਿਹਾਨ ਲਏ ਜਾਂਦੇ ਨੇ। ਸਾਡੀਆਂ ਜਿਹੜੀਆਂ ਰਿਪੋਰਟਾਂ ਨੇ ਪਿਛਲੇ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਲੈ ਕੇ ਸਮਰਪਿਤ ਤਕਰੀਬਨ 50,000 ਦਾ ਜਿਹੜਾ ਸੀ ਉਹ ਸਾਡੇ ਬੱਚਿਆਂ ਦੇ ਵੱਲੋਂ, ਸਾਡੀ ਸੰਸਥਾ ਵੱਲੋਂ ਬੱਚਿਆਂ ਦਾ ਪੇਪਰ ਲਿਆ ਗਿਆ ਤੇ ਬੜੀ ਸ਼ਿੱਦਤ ਦੇ ਨਾਲ, ਬੜੇ ਚਾਅ ਦੇ ਨਾਲ ਬੱਚਿਆਂ ਨੇ ਸ਼ਮੂਲੀਅਤ ਕਰਕੇ ਤੇ ਉਹ ਗੁਰ ਇਤਿਹਾਸ ਦੇ ਨਾਲ ਜੁੜਨਾ ਕੀਤਾ ਹੈ। ਠੀਕ ਹੈ, ਤੁਹਾਡੀ ਗੱਲ ਕਿਤੇ ਨਾ ਕਿਤੇ ਤਰਾਸਦੀ ਹੈ, ਪਰ ਜੇ ਜਿਵੇਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਇਹ ਸੰਸਥਾ ਹਮੇਸ਼ਾ ਹੀ ਇਹ ਸੋਚ ਨੂੰ ਲੈ ਕੇ ਚੱਲਦੀ ਹੈ ਵੀ ਜਿੱਥੇ ਕਮੀ ਰਹਿੰਦੀ ਹੈ ਅਸੀਂ ਉੱਥੇ ਜਾ ਕੇ ਪਹੁੰਚ ਕਰਦੇ ਹਾਂ ਤੇ ਕਿਸੇ ਵੀ ਰੂਪ ਦੇ ਵਿੱਚ, ਲਿਟਰੇਚਰ ਰੂਪ ਦੇ ਵਿੱਚ ਹੋਵੇ, ਇਤਿਹਾਸ ਰੂਪ 'ਚ ਹੋਵੇ, ਸੈਮੀਨਾਰ ਰੂਪ 'ਚ ਹੋਵੇ, ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ ਤੇ ਵੱਧ ਤੋਂ ਵੱਧ ਗੁਰਮਤਿ ਦੇ ਨਾਲ, ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ।
ਬਾਈ ਜੀ, ਕਿੰਨਾ ਸਮਾਂ ਹੋ ਗਿਆ ਉਪਰਾਲਾ ਕਰਦੇ, ਸਹਿਯੋਗ ਕਿੱਦਾਂ ਦਾ ਹੁੰਦਾ ਹੈ? ਕਿਉਂਕਿ ਖਰਚਾ ਵੀ ਆਉਂਦਾ ਹੈ, ਆਉਣਾ ਜਾਣਾ ਹੈ, ਸੰਗਤਾਂ ਨੇ ਦੇ ਲਈ ਤੁਸੀਂ ਇਹ ਕਿਤਾਬਾਂ ਲੈ ਕੇ ਆਉਣੀਆਂ ਨੇ, ਆਪ ਵੀ ਆਉਣਾ ਹੈ, ਇਹ ਬਹੁਤ ਸਾਰਾ ਖਰਚਾ ਹੁੰਦਾ ਇਹਨਾਂ ਉਪਰਾਲਿਆਂ ਪਿੱਛੇ, ਉਹ ਕਿਸ ਤਰੀਕੇ ਨਾਲ ਸੰਭਵ ਹੁੰਦਾ?
ਇਹ ਵੀਰ ਜੀ ਸੰਸਥਾ 1972 ਤੋਂ ਆਰੰਭ ਹੋਈ ਸੀ ludhiana ਤੋਂ। ਇਹ ਸੰਸਥਾ ਪੜਾਅ ਦਰ ਪੜਾਅ ਚੱਲਦੀ। ਇਹ ਜਿੰਨੇ ਵੀ ਤੁਸੀਂ ਆ ਵੀਰ ਦੇਖ ਰਹੇ ਜੇ ਨਾ, ਇਹ ਸਾਰੇ ਦੇ ਸਾਰੇ ਵੀਰ ਨਿਸ਼ਕਾਮ ਸੇਵਾ ਕਰਦੇ ਨੇ। ਕੋਈ ਆਪੋ ਆਪਣੇ ਖੇਤਰ ਫੀਲਡ ਦਾ ਮਾਹਰ ਹੈ। ਇਹ ਡਾਕਟਰ ਸਾਹਿਬ ਨੇ, ਇਹ ਆਪਣੀ ਕਿਰਤ ਕਰਦੇ ਨੇ, ਇਹ ਵੀ ਡਾਕਟਰ ਸਾਹਿਬ ਨੇ, ਦਾਸ ਦੀ ਕਥਾ ਦੀ ਸੇਵਾ ਹੈ। ਇਹ ਆਪਣੀ ਨੇਕ ਕਮਾਈ ਦਾ ਦਸਵੰਧ ਕੱਢ ਕੇ ਤੇ ਉਹ ਥਾਂ ਪਰ ਥਾਂ ਆਪਣੇ ਪੱਲਿਓਂ ਤੇਲ ਲਾ ਲਾ ਕੇ ਅਸੀਂ ਜਿਹੜਾ ਇਹ ਸੰਸਥਾਵਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ। ਕਿਸੇ ਖਾਸ ਮਨੁੱਖ ਦਾ ਜਾਂ ਕਿਸੇ ਖਾਸ ਚੀਜ਼ ਦਾ ਸਾਨੂੰ ਸਹਿਯੋਗ ਨਹੀਂ, ਅਸੀਂ ਆਪਣੀ ਜੇਬ ਚੋਂ, ਕਿਉਂਕਿ ਬਾਣੀ ਦਾ ਸਿਧਾਂਤ ਵੀ ਹੈ ਕਿ ਕਿਰਤ ਵਿਰਤ ਕਰ ਧਰਮ ਦੇ ਹੱਥੋਂ ਦੇ ਕੇ ਭਲਾ ਮਨਾਵੇ, ਉਹਦੇ ਤਹਿਤ ਜਿਹੜੀ ਇਹ ਸਾਰੀ ਸੇਵਾ ਜਿਹੜੀ ਹੈ ਆਪਣੇ ਕੋਲੋਂ ਸਾਰੀ ਸੇਵਾ ਕੀਤੀ ਜਾਂਦੀ ਹੈ।
ਫਿਰ ਉਦੋਂ ਮਨ ਕਿੰਨਾ ਕੁ ਦੁਖੀ ਹੁੰਦਾ ਜਦੋਂ ਚਾਂਪਾਂ ਦੇ, ਪੀਜ਼ਿਆਂ ਦੇ, ਨੂਡਲਾਂ ਦੇ ਲੰਗਰਾਂ ਦੇ ਉੱਪਰ 2-2 ਘੰਟੇ ਦੀ ਵੇਟਿੰਗ ਦੀਆਂ ਲਾਈਨਾਂ ਨਜ਼ਰ ਆਉਂਦੀਆਂ ਨੇ ਤੇ ਸਾਡਿਆਂ ਸਟਾਲਾਂ ਦੇ ਉੱਪਰ 3 ਤੋਂ 4 ਲੋਕ ਵੀ ਇਸ ਵਕਤ ਮੌਜੂਦ ਨਹੀਂ ਹੈ ਜਿਹੜੇ ਸਾਹਿਤ, ਜਿਹੜਾ ਕਿਤਾਬ, ਜਿਹੜੀ ਗੁਰਬਾਣੀ ਹੈ, ਕਿਉਂਕਿ ਕਿਤਾਬਾਂ ਦੇਖੋ ਇਹ ਸਮਾਜ ਨੂੰ ਸੇਧ ਦੇਣ ਵਾਲੀਆਂ ਕਿਤਾਬਾਂ ਨੇ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਸੋ ਇਹ ਇਸ ਤਰੀਕੇ ਦੇ ਸਾਹਿਤ, ਚਾਹੇ ਉਹ ਗੁਰੂ ਸਾਹਿਬ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕਿਤਾਬਾਂ, ਸਾਹਿਤ ਵੱਲ ਲੋਕ ਨਹੀਂ ਹੈ, ਲੰਗਰਾਂ ਵੱਲ ਉੱਧਰ ਲੋਕ ਹੈ।
ਇਹਦੇ ਪਿੱਛੇ ਵੀਰ ਜੀ ਕਾਰਨ ਸਾਡਾ ਪ੍ਰਮੁੱਖ ਸਾਡਾ ਆਪਣਾ, ਅਸੀਂ ਪ੍ਰਚਾਰ ਨਹੀਂ ਕਰ ਸਕਦੇ। ਤੁਹਾਡੀ ਗੱਲ ਠੀਕ ਹੈ, ਲੋਕ ਬਹੁਤ ਜਿਹੜੇ ਨੇ ਲੰਗਰਾਂ ਦੇ ਵਿੱਚ ਨੇ, ਸਵੇਰੇ ਇੱਥੋਂ ਤੱਕ ਲਾਈਨ ਸੀ, 2-2 ਘੰਟੇ ਉੱਥੇ ਲੱਗ ਰਹੇ ਨੇ, ਪਰ ਜਦੋਂ ਤੁਸੀਂ ਗਰਾਊਂਡ ਲੈਵਲ 'ਤੇ ਵਿਚਰੋਗੇ ਨਾ ਤੇ ਕਿਤੇ ਨਾ ਕਿਤੇ ਸਮਾਜ ਆਣ ਕੇ ਨਾ ਮੁੜਦਾ ਜ਼ਰੂਰ ਹੈ। ਸਾਡੀ ਸੰਸਥਾ ਦੇ ਕੋਲੋਂ ਅਨੇਕਾਂ ਇਹੋ ਜਿਹੀਆਂ ਉਦਾਹਰਨਾਂ ਨੇ। ਸਵੇਰੇ ਨੌਜਵਾਨ ਵੀਰ ਆਏ ਸੀ ਜਿਨ੍ਹਾਂ ਨੇ ਲੰਗਰ ਲਾਇਆ, ਮੇਰੇ ਕੋਲ 15-20 ਮਿੰਟ ਸਾਡੇ ਨਾਲ ਗੱਲ ਵੀ ਹੋਈ। ਉਹਨਾਂ ਨੂੰ ਮੈਂ ਇਹ ਗੱਲ ਸਮਝਾਈ ਵੀ ਦੇਖੋ ਆਪਾਂ ਲੰਗਰ ਵਰਤਾਇਆ, 5 ਮਿੰਟ 'ਚ ਖਤਮ ਹੋ ਗਿਆ, ਛਕਿਆ ਗਿਆ। ਇਹ ਕਿਤਾਬ ਇੱਕ ਵਾਰੀ ਸਾਡੇ ਘਰ 'ਚ ਚਲੀ ਗਈ ਨਾ, 100 ਸਾਲ ਨਹੀਂ ਜਾਂਦੀ, 5 ਪੀੜ੍ਹੀਆਂ ਭੁਗਤਦੀਆਂ ਨੇ।
ਲੋੜ ਇਸ ਚੀਜ਼ ਦੀ ਹੈ, ਨੌਜਵਾਨੀ ਨੂੰ ਸੇਧ ਦਿੱਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ। ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਇਹੀ ਕਾਰਜ ਕਰਦਾ। ਸਕੂਲਾਂ ਕਾਲਜਾਂ ਨੂੰ ਮੇਨ ਟਾਰਗੇਟ ਹੀ ਤਾਂ ਕੀਤਾ ਜਾਂਦਾ ਆ, ਉੱਥੇ ਜਾ ਕੇ ਨੌਜਵਾਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਸਹੀ ਦਿਸ਼ਾ ਦਿੱਤੀ ਜਾਵੇ, ਸਹੀ ਡਾਇਰੈਕਸ਼ਨ ਦਿੱਤੀ ਜਾਵੇ। ਤੇ ਅੱਜ ਮੁਸ਼ਕਲ ਇਹ ਗੱਲ ਆ ਵੀ ਬੱਚਿਆਂ ਨੂੰ ਜਦੋਂ ਸਹੀ ਸੇਧ ਨਹੀਂ ਦੇਣੀ, ਕਿਉਂਕਿ ਸੋਸ਼ਲ ਮੀਡੀਆ ਦਾ ਬੜਾ ਯੁੱਗ ਹੈ, ਅੱਜ ਨੈਗੇਟਿਵਿਟੀ ਬਹੁਤ ਜ਼ਿਆਦਾ ਫੈਲਾਈ ਜਾਂਦੀ ਹੈ, ਲੋਕ ਸੋਸ਼ਲ ਮੀਡੀਆ ਦੇ ਉੱਤੇ ਖੱਚਤ ਹੋ ਚੁੱਕੇ ਨੇ। ਪਰ ਸਾਡੇ ਕੋਲ ਬੇਅੰਤ ਇਹੋ ਜਿਹੀਆਂ ਉਦਾਹਰਨਾਂ ਨੇ। ਇੱਕ ਮੇਰੇ ਫੋਨ 'ਚ ਪਰਸਨਲ ਵੀਡੀਓ ਪਈ ਹੈ। ਮੈਂ ਇੱਕ ਗੁਰਮਤਿ ਕਲਾਸ, ਕਿਉਂਕਿ ਅਸੀਂ ਗੁਰਮਤਿ ਕਲਾਸਾਂ ਵੀ ਲਾਉਂਦੇ ਹਾਂ ਵੀਰ ਜੀ, ਦੂਸਰੀ ਕਲਾਸ ਦੀ ਬੱਚੀ, ਉਹ ਰੋਣ ਲੱਗ ਪਈ। ਮੈਂ, "ਪੁੱਤਰ, ਤੈਨੂੰ ਕੀ ਹੋਇਆ, ਤੂੰ ਕਿਉਂ ਰੋ ਰਹੀ ਆ?" ਉਹ ਕਹਿੰਦੀ ਵੀ ਮੇਰੇ ਕੋਲੋਂ ਪਾਠ ਨਹੀਂ ਤੁਸੀਂ ਸੁਣਿਆ। ਅੱਛਾ। ਹਾਂ, ਤੁਸੀਂ ਦੇਖੋ ਵੀ ਇਹੋ ਜਿਹੀ ਵੀ ਪੋਜ਼ਿਟਿਵਿਟੀ ਸਾਡੇ ਕੋਲ ਹੈਗੀ ਹੈ। ਜਦੋਂ ਅਸੀਂ ਜਾ ਕੇ ਕਾਰਜ ਕਰਦੇ ਆ ਨਾ, ਬੜੇ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਵੀ ਨਿਕਲ ਕੇ ਆਉਂਦੇ ਨੇ। ਤੇ ਸਾਡਾ ਮਕਸਦ ਇੱਥੇ ਇਕੱਲਾ ਕਿਤਾਬਾਂ ਨਹੀਂ, ਇਹ ਇੱਕ ਜਰੀਆ ਹੈ ਸਾਡਾ। ਇਸ ਕਿਤਾਬਾਂ ਦੇ ਨਾਲ ਅਸੀਂ ਚੱਲ ਕੇ ਨੌਜਵਾਨੀ ਜਦੋਂ ਸਾਡੇ ਕੋਲ ਆਉਂਦੀ ਹੈ, ਨੌਜਵਾਨੀ ਨੂੰ ਸੇਧ ਦਿੱਤੀ ਜਾਂਦੀ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਵੀ ਆਓ ਮੁੜੀਏ ਵਾਪਸ, ਆਪਾਂ ਕਿੰਨਾ ਕੁ ਚਿਰ ਇਹਨਾਂ ਚੀਜ਼ਾਂ 'ਚ ਖੱਚਤ ਹੋਵਾਂਗੇ। ਤੇ ਮੋੜਾ ਪੈਂਦਾ ਜ਼ਰੂਰ ਹੈ, ਹਨਾ। ਜਿਉਂ-ਜਿਉਂ ਤੁਸੀਂ ਦੇਖਦੇ ਆਉਂਦੇ ਜੇ, ਹੌਲੀ ਹੌਲੀ ਆਉਣਗੇ, ਅੱਜ ਨਹੀਂ ਤੇ ਕੱਲ੍ਹ ਨੂੰ ਨੌਜਵਾਨੀ ਵਾਪਸ ਜ਼ਰੂਰ ਆਉਂਦੀ ਹੈ। ਇਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹਰ ਵੇਲੇ ਤਤਪਰ ਰਹਿੰਦਾ ਹੈ, ਹਰ ਵੇਲੇ ਤਿਆਰ ਬਰ ਤਿਆਰ ਰਹਿ ਕੇ ਜਿਹੜੇ ਇਹ ਸਾਰੇ ਕਾਰਜ ਕੀਤੇ ਜਾਂਦੇ ਨੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ। ਸੋ ਬਾਈ ਜੀ, ਆਪਣੇ ਜੇ ਕਹੀਏ ਨਿੱਜੀ ਤੌਰ ਤੇ ਕਿਹੜੀਆਂ ਕਿਤਾਬਾਂ ਜਾਂ ਕਿਹੜਾ ਸਾਹਿਤ ਜਿਹੜਾ ਸਭ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਪੜ੍ਹਨ ਦੀ ਲੋੜ ਹੈ ਜਾਂ ਜਿਹੜਾ ਨੌਜਵਾਨ ਚਾਹੁੰਦੇ ਨੇ ਕਿ ਇੱਥੋਂ ਲੈ ਕੇ ਜਾਈਏ?
ਦੇਖੋ, ਗੁਰਬਾਣੀ ਤੇ ਇਤਿਹਾਸ ਜਿਹੜੀ ਹੈ ਸਾਨੂੰ ਉਹ ਅੱਛੇ ਰਾਹ ਤੇ, ਚੰਗੇ ਰਾਹ ਤੇ, ਤੇ ਮਤਲਬ ਉਸ ਰਸਤੇ ਤੇ ਤੋਰਦੀ ਹੈ ਜਿਹਦੇ ਵਿੱਚ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕਦੀ ਹੈ। ਇਸ ਲਈ ਅਸੀਂ ਗੁਰਬਾਣੀ ਤੇ ਇਤਿਹਾਸ ਦੇ ਨਾਲ ਜਿਹੜੀਆਂ ਕਿਤਾਬਾਂ, ਜਿਹੜੇ ਜ਼ਿਆਦਾ ਲਿਟਰੇਚਰ ਸਾਡਾ ਉਹ ਹੁੰਦਾ ਹੈ ਮੋਟੀਵੇਸ਼ਨਲ ਜਾਂ ਇਸ ਤਰ੍ਹਾਂ ਦੀਆਂ ਪਰਸਨੈਲਿਟੀ ਨੇ, ਡਾਕਟਰ ਅਬਦੁਲ ਕਲਾਮ, ਡਾਕਟਰ ਮਨਮੋਹਨ ਸਿੰਘ, ਉਹਨਾਂ ਦੀਆਂ ਕਿਤਾਬਾਂ ਵੀ ਅਸੀਂ ਰੱਖਦੇ ਹਾਂ। ਜਿਹੜੇ MS Randhawa ਜੀ ਹੋਏ ਨੇ, ਉਹਨਾਂ ਦੀਆਂ ਕਿਤਾਬਾਂ ਵੀ ਅਸੀਂ ਰੱਖਦੇ ਵੀ ਬੱਚੇ ਉਹਨਾਂ ਤੋਂ ਸੇਧ ਲੈ ਕੇ ਆਪਣੇ ਸਮਾਜ ਵਾਸਤੇ ਕੁਝ ਕਰ ਸਕਣ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦੱਸਿਆ ਉਹਨਾਂ ਨੇ ਵੀ ਸੰਖੇਪ ਦੇ ਵਿੱਚ ਕਿ ਕਿਸ ਤਰੀਕੇ ਦੀਆਂ ਅਸੀਂ ਕਿਤਾਬਾਂ ਰੱਖਦੇ ਹਾਂ। ਤੁਸੀਂ ਇਹ ਤਸਵੀਰਾਂ ਦੇਖੋ ਇਹਨਾਂ ਕਿਤਾਬਾਂ ਦੀਆਂ ਜਿਹੜੀਆਂ ਇੱਥੇ ਲੱਗੀਆਂ ਗਈਆਂ ਨੇ। ਸੋ ਬਿਲਕੁਲ ਗੱਲਬਾਤ ਕਰਾਂਗੇ, ਜਿਹੜੇ ਇੱਥੇ ਲੋਕ ਵੀ ਪਹੁੰਚਦੇ ਆ, ਨਿਹੰਗ ਸਿੰਘ ਪਹੁੰਚਦੇ ਆ ਆਪਣੇ ਭੁਜੰਗੀਆਂ ਦੇ ਨਾਲ, ਕਿਉਂਕਿ ਬੱਚਿਆਂ ਨੂੰ ਜਿਹੜੀ ਅੱਜ ਇਹ ਸਿੱਖਿਆ ਦੇਣੀ ਬਹੁਤ ਜ਼ਰੂਰੀ ਹੈ। ਕਿਤੇ ਨਾ ਕਿਤੇ ਲੋਕ ਇਹ ਸਮਝਦੇ ਵੀ ਹੈ ਕਿ ਜਿਹੜਾ ਇਸ ਤਰੀਕੇ ਨਾਲ ਇਹ ਜਿਹੜਾ ਸਾਹਿਤ ਹੈ ਆਪਣੇ ਘਰ ਦੇ ਵਿੱਚ ਲਿਜਾਣਾ ਜ਼ਰੂਰੀ ਹੈ। ਬਾਬਾ ਜੀ ਕਹਿੰਦੇ ਸੀਗੇ, ਹੁਣੇ ਉਹਨਾਂ ਨਾਲ ਬਚਨ ਹੋ ਰਿਹਾ, ਕਹਿੰਦੇ ਲੰਗਰ ਤੇ ਖਾਧਾ, 5-10 ਮਿੰਟ 'ਚ ਮੁੱਕ ਗਿਆ। ਇਹ ਜਿਸ ਘਰ 'ਚ ਚਲੇ ਗਈ, ਉਹਦੀਆਂ ਪੰਜ ਪੰਜ ਪੀੜ੍ਹੀਆਂ ਭੁਗਤਣਗੀਆਂ। ਤੁਸੀਂ ਭੁਜੰਗੀਆਂ ਨਾਲ ਪਹੁੰਚੇ ਹੋ ਆਪਣੇ, ਇਹ ਜਦੋਂ ਸਾਹਿਤ ਦਾ ਲੰਗਰ ਦੇਖਦੇ ਹੋ, ਗਿਆਨ ਦਾ ਲੰਗਰ ਦੇਖਦੇ ਹੋ, ਕੀ ਭਾਵ ਹੁੰਦੇ ਆ?
ਦੇਖੋ ਜੀ, ਇਹ ਸ਼ਬਦ ਦਾ ਲੰਗਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸ਼ਬਦ ਦੇ ਲੰਗਰ ਦੀ ਅੱਜ ਯੂਥ ਨੂੰ ਬੜੀ ਲੋੜ ਆ, ਅੱਜ ਸਮਾਜ ਨੂੰ ਬੜੀ ਲੋੜ ਆ ਸ਼ਬਦ ਦੇ ਲੰਗਰ ਦੀ। ਕਿਉਂਕਿ ਜਿੱਥੇ ਅਸੀਂ ਵੇਖੋ, ਇੱਥੇ ਸੰਗਤ ਆਈ ਹੈ, ਇੱਥੇ ਪਕੌੜਿਆਂ ਦੇ ਲੰਗਰ ਲੱਗੇ ਆ, ਦੁੱਧ ਦੇ ਚਾਹ ਦੇ ਲੰਗਰ ਲੱਗੇ ਆ, ਕੜ੍ਹੀ ਚੌਲ ਦੇ ਲੰਗਰ ਲੱਗੇ ਆ, ਇਹ ਲੰਗਰ ਛਕ ਕੇ ਅਸੀਂ ਘਰ ਨੂੰ ਚੱਲ ਜਾਣਾ। ਔਰ ਜਿਹੜਾ ਸ਼ਬਦ ਦਾ ਲੰਗਰ ਆ, ਉਹ ਕਿਤੇ ਨਾ ਕਿਤੇ ਸਾਡੇ ਗਿਆਨ 'ਚ ਵਾਧਾ ਕਰਦਾ ਔਰ ਸਾਡੇ ਯੂਥ ਨੂੰ, ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ ਅੱਜ ਦੇ ਸਮੇਂ ਦੇ ਵਿੱਚ ਸ਼ਬਦ ਦੇ ਲੰਗਰ ਦੀ ਜਿਹੜੀ ਆ ਬਹੁਤ ਵੱਡੀ ਲੋੜ ਆ। ਔਰ ਜਿਹੜੇ ਵੀਰ ਇਹ ਸੇਵਾ ਕਰ ਰਹੇ ਆ, ਅਸੀਂ ਅਰਦਾਸ ਕਰਦੇ ਆ ਕਿ ਇਹ ਵੀਰ ਚੜ੍ਹਦੀ ਕਲਾ 'ਚ ਰਹਿਣ, ਕਿ ਬਾਬਾ ਦੀਪ ਸਿੰਘ ਜੀ ਨਾ ਉਹ ਆਪਣੇ ਹੱਥਾਂ ਦੇ ਨਾਲ ਲਿਖਾਈ ਲਿਖਦੇ ਸੀ ਔਰ ਬੜੀ ਸੋਹਣੀ ਲਿਖਾਈ ਸੀ ਬਾਬਾ ਦੀਪ ਸਿੰਘ ਜੀ ਦੀ, ਔਰ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਸੇਵਾ ਕੀਤੀ। ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੇਵਾ ਕਰਵਾਈ ਆ, ਗੁਰੂ ਗ੍ਰੰਥ ਸਾਹਿਬ ਜੀ, ਦਮਦਮਾ ਸਾਹਿਬ ਮਹਾਰਾਜ ਨੇ ਸੇਵਾ ਕੀਤੀ ਆ। ਔਰ ਉਹ ਮਹਾਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਉਹਨਾਂ ਦੇ ਜਨਮ ਦਿਹਾੜੇ ਤੇ ਜਿਹੜੇ ਵੀਰਾਂ ਨੇ ਸ਼ਬਦ ਦਾ ਲੰਗਰ ਲਾਇਆ, ਅਸੀਂ ਅਰਦਾਸ ਕਰਦੇ ਹਾਂ ਕਿ ਇਹ ਵੀਰ ਸਾਰੇ ਚੜ੍ਹਦੀ ਕਲਾ 'ਚ ਰਹਿਣ ਜੀ।
ਅੱਛਾ ਬਾਈ ਜੀ, ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਿੱਖੀ ਨਾਲ ਜੋੜਿਆ ਹੋਇਆ। ਸ਼ਸਤਰ ਕਲਾ ਦੀ ਗੱਲ ਕਰੀਏ, ਸ਼ਬਦ ਗਾਇਨ ਦੀ ਗੱਲ ਕਰੀਏ, ਬੱਚਿਆਂ ਨੇ ਤੁਹਾਡਿਆਂ ਨੇ ਅਸੀਂ ਪਹਿਲਾਂ ਵੀ ਇਹ ਕਹਾਣੀ ਦਿਖਾਈ ਸੀ ਆਪਣੇ ਚੈਨਲ ਤੇ ਕਿ ਕਿਸ ਤਰੀਕੇ ਨਾਲ ਹੁਣ ਫਿਲਮਾਂ ਦੇ ਵਿੱਚ ਵੀ ਜਿਹੜੀ ਉਹ ਗਾਣਿਆਂ ਦੇ ਵਿੱਚ, ਗੀਤਾਂ ਦੇ ਵਿੱਚ ਵੀ ਪੇਸ਼ਕਾਰੀ ਕੀਤੀ ਹੈ। ਜ਼ਰੂਰ ਕੁਛ ਨਾ ਕੁਛ ਆਪਣੇ ਬੱਚਿਆਂ ਨੂੰ ਜਾਂ ਜਿਹੜੇ ਹੋਰ ਛੋਟੇ ਬੱਚੇ ਨੇ, ਜਿਹੜੇ ਮਾਪੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦਿਓ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਨੌਜਵਾਨ ਹੈ, ਇਹ ਜਿਹੜੀ ਇਹ ਪੀੜ੍ਹੀ ਹੈ, ਜਿਹੜੇ ਬੱਚੇ ਬੱਚੀਆਂ ਨੇ, ਸਹੀ ਰਾਹ ਤੇ ਆ ਸਕਣ, ਕਿਉਂਕਿ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਨਸ਼ੇ ਦੀ ਸੱਟ, ਅੱਜ ਗੈਂਗਸਟਰਵਾਦ ਦੀ ਸੱਟ ਬਹੁਤ ਵੱਡੇ ਪੱਧਰ ਤੇ ਵੱਜ ਰਹੀ ਹੈ।
ਦੇਖੋ ਜੀ, ਜੇ ਆਪਾਂ ਬੱਚਿਆਂ ਨੂੰ ਜੋੜਨ ਦੀ ਗੱਲ ਕਰੀਏ ਤੇ ਸਭ ਤੋਂ ਵੱਡਾ ਫਰਜ਼ ਜਿਹੜਾ ਵਾ ਉਹ ਮਾਂ ਦਾ ਬਣਦਾ, ਔਰ ਮਾਵਾਂ ਆਪਣੇ ਬੱਚਿਆਂ ਨੂੰ ਜੋੜਨ, ਆਪਣੇ ਇਤਿਹਾਸ ਨਾਲ ਜੋੜਨ, ਕਿਉਂਕਿ ਬਾਬਾ ਦੀਪ ਸਿੰਘ ਜੀ ਲਾਡਲੇ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੋਲ ਰੱਖਿਆ ਸੀ ਔਰ ਉੱਥੇ ਰਹਿ ਕੇ ਹੀ ਬਾਬਾ ਦੀਪ ਸਿੰਘ ਜੀ ਨੇ ਘੋੜਸਵਾਰੀ ਸਿੱਖੀ, ਉੱਥੇ ਰਹਿ ਕੇ ਗੁਰਬਾਣੀ ਦੀ ਸੰਥਿਆ ਲਈ, ਉੱਥੇ ਰਹਿ ਕੇ ਸ਼ਸਤਰ ਵਿੱਦਿਆ ਦੀ ਸਿਖਲਾਈ ਬਾਬਾ ਦੀਪ ਸਿੰਘ ਜੀ ਨੇ ਲਈ। ਮਹਾਨ ਸੂਰਬੀਰ ਯੋਧੇ ਬਣੇ। ਉਸ ਤੋਂ ਬਾਅਦ ਭਗਤੀ ਤੇ ਸ਼ਕਤੀ ਨੂੰ ਇੱਕ ਕੀਤਾ, ਬੰਦਗੀ ਵੀ ਕੀਤੀ। ਸੋ ਐਸੇ ਮਹਾਨ ਸੂਰਬੀਰ ਦੇ ਜਨਮ ਦਿਹਾੜੇ ਤੇ ਆਏ ਆ। ਸੋ ਜੇ ਭੁਜੰਗੀ ਸ਼ਸਤਰ ਵਿੱਦਿਆ ਨਾਲ ਜੁੜੇ ਆ, ਜੇ ਭੁਜੰਗੀਆਂ ਤੇ ਚੜ੍ਹਦੀ ਕਲਾ ਵਾ ਬਾਬਾ ਦੀਪ ਸਿੰਘ ਜੀ ਦੀ ਬਖਸ਼ੀ ਹੋਈ, ਤਾਂ ਇਹ ਸਾਰਾ ਜਿਹੜਾ ਮੇਨ ਯੋਗਦਾਨ ਆ ਉਹ ਮਾਂ ਪਿਓ ਦਾ ਬਣਦਾ, ਖਾਸ ਕਰਕੇ ਮਾਵਾਂ ਦਾ, ਕਿ ਉਹ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ ਤਾਂ ਜੋ ਉਹਨਾਂ ਦੇ ਬੱਚੇ ਇਤਿਹਾਸ ਨਾਲ ਜੁੜ ਕੇ ਇਹ ਸਹੀ ਰਾਹ ਤੇ ਤੁਰ ਸਕਣ। ਇਤਿਹਾਸ ਨਾਲ ਜੁੜ ਕੇ ਹੀ ਸਿੱਖੀ ਨਾਲ ਜੁੜਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਇਹ ਤਸਵੀਰਾਂ ਦੇਖੋ ਇਹ ਪਰਿਵਾਰ ਦੀਆਂ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਤੇ ਨਾਲ ਦੇ ਨਾਲ ਤੁਸੀਂ ਇਹ ਤਸਵੀਰਾਂ ਦੇਖੋ, ਜਿਹੜਾ ਸਾਹਿਤ ਦਾ ਲੰਗਰ ਅੱਜ ਆਪਣੇ ਬੱਚਿਆਂ ਦੇ ਲਈ ਲੈਣ ਆਏ ਆ, ਕਿਉਂਕਿ ਚਾਂਪਾਂ ਦੇ ਬਰਗਰਾਂ ਦੇ, ਨਿਊਡਲਾਂ ਦੇ ਲੰਗਰ ਤੇ ਅੱਜ ਸਾਰੇ ਲਿਜਾ ਰਹੇ ਆ, ਲੇਕਿਨ ਇਹ ਕਲਾ, ਇਹ ਸਾਹਿਤ, ਇਹ ਲੰਗਰ ਆਪਣੇ ਘਰ ਦੇ ਵਿੱਚ ਲਿਜਾਣਾ ਬਹੁਤ ਜ਼ਰੂਰੀ ਬਣ ਗਿਆ। ਸੋ ਬਹੁਤ ਵਧੀਆ ਤਸਵੀਰਾਂ ਵੀ ਨੇ, ਸੁਨੇਹਾ ਵੀ ਹੈ ਨੌਜਵਾਨੀ ਨੂੰ, ਜਿੱਥੇ ਵੀ ਸਾਹਿਤ ਦਾ ਲੰਗਰ ਮਿਲਦਾ ਹੈ, ਜ਼ਰੂਰ ਗ੍ਰਹਿਣ ਕਰਿਆ ਕਰੋ, ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਇਹ ਕਈ ਪੀੜ੍ਹੀਆਂ ਤੱਕ ਜਾਏਗਾ, ਕਈ ਕੁਲਾਂ ਤਾਰੇਗਾ। ਸੋ ਕਿਸ ਤਰੀਕੇ ਦੀ ਇਹ ਵੀਡੀਓ ਲੱਗੀ ਹੈ, ਕਿਸ ਤਰੀਕੇ ਦੇ ਵੀਰਾਂ ਦੇ ਸੁਨੇਹੇ ਲੱਗੇ ਨੇ, ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਫੋਲੋ ਕਰਿਓ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।